ਆਪ ਲਿਓ ਤੁਮ ਕਥਾ ਸੁਧਾਰੀ।
ਲਿਓ ਤੁਮ ਕਥਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਆਪ ਆਪ ਕੋ ਹੋਇ ਗਇਓ ਜੋ ਬਹੀਰ ਗੁਰ ਕੇਰ। ਕੋ ਲੂਟਿਓ ਕੋ ਬਚ ਰਹਿਓ ਕੋ ਲਰ ਮ੍ਰਿਤ ਤਿਸ ਬੇਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ ਹੋਈ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਅਤਿਅੰਤ ਵਡਭਾਗੇ ਹੋ ਜੋ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੇ ਪਵਿੱਤਰ ਸਥਾਨ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰ ਮੇਲੇ ਕਰ ਰਹੇ ਹੋ ਔਰ ਪੰਥ ਦੇ ਮਹਾਨ ਵਿਦਵਾਨ ਸਤਿਕਾਰਯੋਗ ਗਿਆਨੀ ਗੁਰਦੀਪ ਸਿੰਘ ਜੀ ਦੀ ਰਸਨਾ ਤੋਂ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਮਹਾਨ ਪਰਉਪਕਾਰਾਂ ਦਾ ਵਰਣਨ ਸਰਵਣ ਕੀਤਾ ਹੈ। ਸਤਿਕਾਰਯੋਗ ਗਿਆਨੀ ਭੁਪਿੰਦਰ ਸਿੰਘ ਜੀ ਜੋ ਮਹਾਨ ਪਰਉਪਕਾਰੀ ਪਵਿੱਤਰ ਆਤਮਾ ਇਸ ਸਥਾਨ ਤੇ ਸੇਵਾ ਨਿਭਾ ਰਹੇ ਨੇ, ਦਾਸ ਨੂੰ ਹੁਕਮ ਲਾਇਆ ਕਿ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਾ ਜੋ ਸਮਾਂ ਹੈ ਉਹਦੇ ਤੇ ਹਾਜ਼ਰੀਆਂ ਭਰ ਕੇ ਆਪਣੀ ਸ਼ਰਧਾ ਦੇ ਫੁੱਲ ਭੇਟਾ ਕਰੀਏ। ਅਸੀਂ ਸਾਹਿਬਜ਼ਾਦਿਆਂ ਨੂੰ ਆਪਣੀ ਕਥਾ ਰਾਹੀਂ ਵੱਡਾ ਨਹੀਂ ਕਰ ਸਕਦੇ, ਬਲਕਿ ਉਹਨਾਂ ਦਾ ਨਾਂ ਲੈ ਕੇ ਅਸੀਂ ਆਪਣੀਆਂ ਨੀਵੀਆਂ ਬਿਰਤੀਆਂ ਨੂੰ ਉੱਚਾ ਕਰ ਸਕਦੇ। ਉਹ ਤਾਂ ਮਹਾਨ ਹਨ, ਵੱਡੇ ਹਨ ਤੇ ਸਾਨੂੰ ਉੱਚਾ ਚੁੱਕਣ ਵਾਸਤੇ ਉਹਨਾਂ ਨੇ ਆਪਣੇ ਆਪ ਦਾ ਬਲੀਦਾਨ ਦਿੱਤਾ ਹੈ, ਸਭ ਕੁਛ ਹੀ ਕੁਰਬਾਨ ਕਰ ਦਿੱਤਾ ਹੈ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਲੱਖਾਂ ਹਜ਼ਾਰਾਂ ਕਰੋੜਾਂ ਮੇਰਾ ਖਾਲਸਾ, ਇਹ ਮੇਰਾ ਪੁੱਤਰ ਹੈ। ਕਲਗੀਧਰ ਪਾਤਸ਼ਾਹ ਨੇ ਇੰਨਾ ਮਾਣ ਸਾਡੇ ਤੇ ਕੀਤਾ ਸੀ, ਤੋ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ। ਛੇ ਸੱਤ ਪੋਹ ਦੀ ਰਾਤ ਨੂੰ ਮਹਾਰਾਜ ਨੇ ਕਿਲ੍ਹਾ ਛੱਡਿਆ। ਸ਼ਾਹੀ ਟਿੱਬੀ ਤੇ ਬੜਾ ਘਮਸਾਣ ਦਾ ਯੁੱਧ ਮਚਿਆ। ਭਾਈ ਉਦੇ ਸਿੰਘ ਜੀ ਪੰਜਾਹ ਸਿੰਘਾਂ ਸਮੇਤ ਦਸ ਲੱਖ ਵੈਰੀ ਦੀ ਫੌਜ ਨਾਲ ਲੜਦੇ ਹੋਏ ਸ਼ਹੀਦ ਹੋਏ। ਭਾਈ ਜੀਵਨ ਸਿੰਘ ਜੀ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਵਹੀਰ ਨੂੰ ਬਚਾਉਂਦੇ ਹੋਏ ਸਰਸਾ ਨਦੀ ਦੇ ਕਿਨਾਰੇ ਤੱਕ ਪਹੁੰਚੇ। ਉੱਥੇ ਭਾਈ ਜੀਵਨ ਸਿੰਘ ਜੀ ਵੀ ਸ਼ਹੀਦੀ ਪਾ ਗਏ। ਸਾਹਿਬਜ਼ਾਦਾ ਜੀ ਨਦੀ ਤੋਂ ਪਾਰ ਹੋ ਕੇ ਕਲਗੀਧਰ ਪਾਤਸ਼ਾਹ ਨੂੰ ਆ ਮਿਲੇ ਹਨ ਤੇ ਭਾਈ ਆਲਮ ਸਿੰਘ ਜੀ, ਭਾਈ ਉਦੈ ਸਿੰਘ ਜੀ, ਭਾਈ ਦਇਆ ਸਿੰਘ ਜੀ ਅਤੇ ਹੋਰ ਸਿੰਘਾਂ ਨੇ ਬੇਨਤੀ ਕੀਤੀ ਹੈ, ਮਹਾਰਾਜ ਆਪ ਪੰਥ ਕੇ ਮੂਲ ਹੋ, ਨਿਕਸੋ ਬਚਮਾਨ। ਆਪ ਪੰਥ ਦੀ ਮੁੱਢ ਜੜ ਹੋ, ਜਿਹੜੇ ਦਰਖਤ ਦੀ ਜੜ ਬਚ ਜਾਵੇ ਉਹ ਦੁਬਾਰਾ ਹਰਾ ਹੋ ਜਾਂਦਾ ਹੈ। ਜੇ ਆਪ ਜੀ ਇਸ ਘੇਰੇ ਵਿੱਚੋਂ ਨਿਕਲ ਜਾਓਗੇ ਸਤਿਗੁਰੂ ਜੀ, ਤੇ ਖਾਲਸਾ ਪੰਥ ਦੁਬਾਰਾ ਹਰਾ ਭਰਾ ਹੋ ਜਾਏਗਾ। ਤੁਸੀਂ ਖਾਲਸੇ ਨੂੰ ਹੁਕਮ ਦਿਓ, ਜਿਹੜੇ ਵੀ ਸਿੰਘ ਨੂੰ ਥਾਪੀ ਦਿਓਗੇ ਇੱਥੇ ਖੜ ਕੇ ਦੁਸ਼ਮਣ ਦਾ ਮੁਕਾਬਲਾ ਕਰਾਂਗੇ ਅਤੇ ਆਪ ਜੀ ਤੱਕ ਦੁਸ਼ਮਣ ਨੂੰ ਪਹੁੰਚਣ ਨਹੀਂ ਦੇਵਾਂਗੇ। ਸਿੰਘਾਂ ਦੀ ਬੇਨਤੀ ਸੁਣ ਕੇ ਮਹਾਰਾਜ ਆਪਣੀ ਦੂਰ ਦ੍ਰਿਸ਼ਟੀ ਨਾਲ ਤੱਕਿਆ। ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਵਿੱਚ ਸਨ। ਉਹਨਾਂ ਨੂੰ ਲੈ ਕੇ ਨਿਹੰਗ ਖਾਂ ਦੇ ਕੋਟਲੇ ਭੱਠਾ ਸਾਹਿਬ ਵਾਲੀ ਥਾਂ ਤੇ ਸਤਿਗੁਰੂ ਆਏ। ਆਪਣੇ ਘੋੜੇ ਦੇ ਪਵਿੱਤਰ ਚਰਨ ਪਾ ਕੇ ਤਪਦਾ ਹੋਇਆ ਭੱਠਾ ਠੰਡਾ ਕਰ ਦਿੱਤਾ ਤੇ ਨਿਹੰਗ ਖਾਂ ਸਤਿਗੁਰੂ ਜੀ ਨੂੰ ਆਪਣੀ ਹਵੇਲੀ 'ਚ ਲੈ ਗਿਆ। ਬੇਨਤੀ ਕੀਤੀ, ਮਹਾਰਾਜ ਗਰੀਬ ਨਵਾਜ, ਆਪ ਜੀ ਇੱਥੇ ਹੀ ਖੜ ਕੇ ਜੰਗ ਕਰੋ, ਮੈਂ ਪਹਿਲਾਂ ਸ਼ਹੀਦ ਹੋਵਾਂਗਾ, ਫਿਰ ਕੋਈ ਤੁਹਾਡੇ ਤੱਕ ਪਹੁੰਚੇਗਾ। ਮਹਾਰਾਜ ਕਹਿਣ ਲੱਗੇ, ਨਿਹੰਗ ਖਾਂ, ਤੇਰੀ ਸ਼ਰਧਾ, ਤੇਰੀ ਭਾਵਨਾ, ਤੇਰਾ ਪਿਆਰ ਪਵਿੱਤਰ ਹੈ ਔਰ ਤੇਰੇ ਉੱਤੇ ਇਸ ਗੁਰੂ ਦੀ ਖੁਸ਼ੀ ਹੈ, ਪਰ ਅਸੀਂ ਤੇਰੀ ਹਵੇਲੀ 'ਚ ਰਹਿ ਕੇ ਜੰਗ ਨਹੀਂ ਲੜ ਸਕਦੇ। ਇੱਕ ਤਾਂ ਨੀਤੀ ਦਾ ਕਾਰਨ ਹੈ ਕਿ ਦੁਸ਼ਮਣ ਨੂੰ ਹਮੇਸ਼ਾ ਭਜਾ ਕੇ ਮਾਰੀਦਾ, ਦੂਰ ਜਾਏਗਾ, ਦੌੜ ਕੇ ਆਏਗਾ ਤੇ ਉਹਦੇ ਨਾਲ ਯੁੱਧ ਕਰਾਂਗੇ। ਇੱਥੇ ਬੈਠੇ ਦੁਸ਼ਮਣ ਬੜੀ ਛੇਤੀ ਸਾਡੇ ਕੋਲ ਅੱਪੜ ਜਾਏਗਾ। ਦੂਸਰਾ ਕਾਰਨ ਇਹ ਹੈ ਕਿ ਤੇਰਾ ਪਰਿਵਾਰ ਇੱਥੇ ਰਹਿੰਦਾ, ਅਸੀਂ ਤੇਰੇ ਘਰ ਬਾਹਰ ਦਾ ਨੁਕਸਾਨ ਨਹੀਂ ਕਰਨਾ। ਤੂੰ ਸਾਡੀ ਸੇਵਾ ਕਰਨੀ ਚਾਹੁੰਦਾ ਤੇ ਆ ਸਾਡਾ ਸਿੰਘ ਹੈ ਭਾਈ ਬਚਿੱਤਰ ਸਿੰਘ, ਜ਼ਖਮੀ ਹਾਲਤ ਵਿੱਚ ਹੈ, ਇਹਦੀ ਸੇਵਾ ਕਰ ਲੈ। ਭਾਈ ਬਚਿੱਤਰ ਸਿੰਘ ਜੀ ਨੂੰ ਨਿਹੰਗ ਖਾਂ ਦੀ ਹਵੇਲੀ 'ਚ ਛੱਡ ਕੇ ਕੋਟਲੇ ਨਿਹੰਗ ਖਾਂ ਤੋਂ ਸਤਿਗੁਰੂ ਜੀ ਪੈਂਤੀ ਸਿੰਘਾਂ ਸਮੇਤ ਦੋ ਸਾਹਿਬਜ਼ਾਦਿਆਂ ਸਮੇਤ ਅੱਗੇ ਵਧੇ ਹਨ। ਰੋਪੜ ਤੋਂ ਪਿਛਲੇ ਪਾਸੇ ਮਲਕਪੁਰ ਰੰਗੜਾ ਕੋਲ ਜਿਹੜਾ ਜੰਗ ਚੱਲ ਰਿਹਾ ਸੀ, ਉਹ ਜਿਹੜੇ ਸਿੰਘ ਪਿੱਛੇ ਦੁਸ਼ਮਣ ਨੂੰ ਰੋਕ ਕੇ ਖੜੇ ਸਨ, ਲਗਭਗ ਸਾਰੇ ਸ਼ਹੀਦ ਹੋ ਗਏ।
ਕੇਵਲ ਪੰਜ ਸਿੰਘ ਜ਼ਖਮੀ ਹਾਲਤ ਵਿੱਚ ਲਹੂ ਲੁਹਾਨ ਹੋਏ, ਉਹ ਅੱਗੇ ਵਧੇ ਹਨ। ਪੈਂਤੀ ਸਤਿਗੁਰੂ ਜੀ ਦੇ ਨਾਲ ਸਨ, ਪੰਜ ਪਿੱਛੋਂ ਰਲੇ ਸਨ, ਚਾਲੀ ਕੁੱਲ ਸਿੰਘ ਜਿਹੜੇ ਚਮਕੌਰ ਪਹੁੰਚੇ ਹਨ। ਉਹਨਾਂ ਦੀ ਕਥਾ ਰੋਪੜ ਤੋਂ ਅੱਗੇ ਮਹਾਰਾਜ ਕਿਵੇਂ ਚਮਕੌਰ ਸਾਹਿਬ ਤੱਕ ਪੰਦਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੈ, ਉਹ ਕਥਾ ਕਵੀਰਾਜ ਭਾਈ ਸੰਤੋਖ ਸਿੰਘ ਜੀ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਬਿਆਨ ਕਰ ਰਹੇ ਨੇ। ਮਨ ਬਿਰਤੀਆਂ ਸਤਿਗੁਰੂ ਕਲਗੀਧਰ ਜੀ ਦੇ ਚਰਨਾਂ 'ਚ ਲੈ ਚੱਲੀਏ, ਉਹ ਜੰਗ ਦਾ ਸਮਾਂ, ਉਹ ਭਿਆਨਕ ਮੰਜ਼ਰ ਵੇਖੀਏ ਕਿ ਅਨੰਦਪੁਰ ਸਾਹਿਬ ਤੋਂ ਲੈ ਕੇ ਰੋਪੜ ਤੱਕ ਚਾਲੀ ਪੰਜਾਹ ਮੀਲ ਦੇ ਵਿੱਚ ਲਾਸ਼ਾਂ ਹੀ ਲਾਸ਼ਾਂ ਖਿੱਲਰ ਗਈਆਂ। ਬੀਬੀਆਂ, ਬੱਚੇ, ਬੁੱਢੇ, ਗੁਰੂ ਦਾ ਵਹੀਰ ਖਿੰਡ ਗਿਆ, ਬਹੁਤ ਸਾਰੇ ਸ਼ਹੀਦ ਹੋ ਗਏ। ਮਸੀਂ ਕੋਈ ਲੁਕ ਛਿਪ ਕੇ ਜਾਨਾਂ ਬਚੀਆਂ ਦੋ ਚਾਰ, ਜ਼ਿਆਦਾਤਰ ਮਾਰੇ ਗਏ, ਲੁੱਟੇ ਗਏ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਬਾਹਮਣ ਦੇ ਨਾਲ ਚਲੇ ਗਏ ਅਤੇ ਚਾਲੀ ਸਿੰਘਾਂ ਸਮੇਤ ਮਹਾਰਾਜ ਚਮਕੌਰ ਕਿਵੇਂ ਪਹੁੰਚੇ, ਜੰਗ ਕਿਵੇਂ ਲੜਿਆ ਤੇ ਮਾਤਾ ਸਾਹਿਬ ਦੇਵਾਂ ਜੀ, ਮਾਤਾ ਸੁੰਦਰੀ ਜੀ ਨੂੰ ਦਿੱਲੀ ਦਾ ਸਿੱਖ ਪਹਿਲਾਂ ਇੱਕ ਰਾਤ ਰੋਪੜ ਟਿਕਾਣਾ ਕੀਤਾ। ਭਾਈ ਮਨੀ ਸਿੰਘ ਸਾਹਿਬ ਜੀ ਤੇ ਬਾਬਾ ਦੀਪ ਸਿੰਘ ਜੀ ਸਮੇਤ ਉਹ ਦਿੱਲੀ ਨੂੰ ਚਲੇ ਗਏ। ਇਸ ਤੋਂ ਅਗਲੀ ਕਥਾ ਸਰਵਣ ਕਰੀਏ। ਮਨ ਬਿਰਤੀਆਂ ਪਾਤਸ਼ਾਹ ਦੇ ਚਰਨਾਂ 'ਚ ਜੋੜ ਕੇ ਆਖੀਏ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ।
ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪ ਆਪ ਕੋ ਹੋਇ ਗਇਓ,
ਸਾਧ ਸੰਗਤ ਜੀ, ਆਪੋ ਆਪਣੀ ਪੈ ਗਈ, ਕੋਈ ਕਿੱਧਰ ਮੂੰਹ ਹੋ ਗਿਆ ਕਿਸੇ ਦਾ ਤੇ ਕੋਈ ਕਿੱਧਰ ਹੋ ਗਿਆ।
ਜੋ ਬਹੀਰ ਗੁਰ ਕੇਰ।
ਜਿਹੜਾ ਵਹੀਰ ਗੁਰੂ ਦਾ ਨਿਕਲਿਆ ਸੀ ਅਨੰਦਪੁਰ ਸਾਹਿਬ ਤੋਂ, ਅਨੰਦਪੁਰ ਸਾਹਿਬ ਦੇ ਵਸਿੰਦੇ ਹਿੰਦੂ ਮੁਸਲਮਾਨ, ਗਰੀਬ ਅਮੀਰ, ਵੱਡੇ ਛੋਟੇ, ਉਹ ਸਭ ਗੁਰੂ ਦੇ ਨਾਲ ਹੀ ਘੇਰੇ ਵਿੱਚ ਆਏ ਹੋਏ ਸਨ। ਉਹ ਵੀ ਸਾਰੇ ਸਰਸਾ ਨਦੀ ਤੋਂ ਪਾਰ ਹੋ ਕੇ ਖਿੰਡ ਗਏ। ਦੁਸ਼ਮਣ ਦਾ ਹਮਲਾ ਹੋ ਗਿਆ। ਆਪਣੀਆਂ ਆਪਣੀਆਂ ਜਾਨਾਂ ਬਚਾਉਂਦੇ ਹੋਏ ਕੋਈ ਝਾੜਾਂ ਵਿੱਚ ਲੁਕਿਆ, ਕੋਈ ਪਹਾੜਾਂ ਵਿੱਚ ਚਲਾ ਗਿਆ। ਜਿੱਧਰ ਕਿਸੇ ਦੀ ਰਿਸ਼ਤੇਦਾਰੀ ਸੀ, ਕੋਈ ਜਾਣ ਪਛਾਣ ਸੀ, ਕੋਈ ਥਾਂ ਟਿਕਾਣਾ ਲੱਭਾ, ਉਧਰ ਨੂੰ ਮੂੰਹ ਕਰਕੇ ਲੋਕ ਚਲੇ ਗਏ।
ਕੋ ਲੂਟਿਓ ਕੋ ਬਚ ਰਹਿਓ,
ਕੋਈ ਲੁੱਟਿਆ ਗਿਆ ਤੇ ਕੋਈ ਬਚ ਗਿਆ,
ਕੋ ਲਰ ਮ੍ਰਿਤ ਤਿਸ ਬੇਰ।
ਤੇ ਕੋਈ ਲੜ ਕੇ ਉਸ ਜੰਗ ਵਿੱਚ ਮਾਰਿਆ ਗਿਆ। ਸ਼ਹੀਦੀਆਂ ਬਹੁਤ ਹੋਈਆਂ। ਪੰਜ ਸੌ ਸਿੰਘ ਤਾਂ ਮਹਾਰਾਜ ਦੇ ਨਾਲ ਲੜਾਕੇ ਸਨ, ਫੌਜ ਦੇ ਪੰਜ ਸੌ ਸਨ, ਜਿਨ੍ਹਾਂ ਵਿੱਚੋਂ ਸਾਢੇ ਚਾਰ ਸੌ ਤੋਂ ਉੱਪਰ ਸਿੰਘ ਜਿਹੜੇ ਨੇ ਉਹ ਰੋਪੜ ਤੱਕ ਆਉਂਦਿਆਂ ਆਉਂਦਿਆਂ ਸ਼ਹੀਦੀਆਂ ਪਾ ਗਏ ਹਨ।
ਭੁਜੰਗ ਛੰਦ ਚਲੇ ਆਪ ਨਾਥੰ ਦਿਸ਼ਾ ਦਛਨੀ ਕੋ।
ਤੇ ਆਪ ਕਲਗੀਆਂ ਵਾਲੇ ਪਾਤਸ਼ਾਹ ਹੁਣ ਦੱਖਣ ਦਿਸ਼ਾ ਵੱਲ ਮੂੰਹ ਕੀਤਾ ਰੋਪੜ ਤੋਂ,
ਹੁਤੋ ਮਾਜਰਾ ਬੂਰ ਨਾਮੰ ਜਿਸੀ ਕੋ।
ਜਿਸ ਪਿੰਡ ਦਾ ਨਾਮ ਅੱਜ ਕੱਲ੍ਹ ਬੂਰ ਮਾਜਰਾ, ਬੂਰ ਮਾਜਰੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਕਲਗੀਧਰ ਪਾਤਸ਼ਾਹ ਜਿਹੜੇ ਖੂਹ ਤੋਂ ਪਾਣੀ ਪੀਤਾ ਸੀ ਉਹ ਖੂਹ ਵੀ ਮੌਜੂਦ ਹੈ। ਆ ਫਰਵਰੀ ਦੇ ਮਹੀਨੇ ਅਸੀਂ ਵੀ ਦਰਸ਼ਨ ਕਰਕੇ ਆਏ ਹਾਂ ਉਹ ਸਥਾਨ ਦੇ। ਬੂਰ ਮਾਜਰੇ ਵੱਲ ਮੂੰਹ ਕੀਤਾ ਫੌਜਾਂ ਨੇ।
ਤਿਸੀ ਗ੍ਰਾਮ ਆਏ ਥੇਰੇ ਥੋਰ ਕਾਲਾ।
ਮਹਾਰਾਜ ਬੂਰ ਮਾਜਰੇ ਆਏ ਨੇ ਤੇ ਸਵੇਰ ਦਾ ਟਾਈਮ, ਦਿਨ ਚੜ੍ਹ ਗਿਆ, ਦਿਨ ਦਾ ਚੜ੍ਹਾਅ ਹੋ ਗਿਆ, ਲੋ ਲੱਗ ਗਈ ਹੈ, ਅੱਠ ਕੁ ਵੱਜ ਗਏ ਨੇ। ਤੇ ਕਿਉਂਕਿ ਸਿਆਲੀ ਦਿਹਾੜੀ ਸੀ, ਸੂਰਜ ਲੇਟ ਚੜ੍ਹਦਾ ਹੈ। ਮਹਾਰਾਜ ਕੁਝ ਮਿੰਟ ਘੋੜਾ ਰੋਕਿਆ ਹੈ।
ਕਹਿਓ ਦਾਸ ਕੋ ਨੀਰ ਆਨੋ ਉਤਾਲਾ।
ਤੇ ਭਾਈ ਆਲਮ ਸਿੰਘ ਗੜਵਈ ਨੂੰ ਮਹਾਰਾਜ ਕਹਿੰਦੇ ਐ ਵੀ ਖੂਹ ਤੋਂ ਜਲ ਦਾ ਗੜਵਾ ਭਰ ਕੇ ਲਿਆਓ।
ਸੁਨੇ ਸਿੰਘ ਨੇ ਡੋਰ ਲੋਟਾ ਸੰਭਾਰਾ।
ਭਾਈ ਆਲਮ ਸਿੰਘ ਜੀ ਗੜਵਈ ਨੇ ਸਰਬਲੋਹ ਦਾ ਗੜਵਾ ਰੱਸੀ ਪਾ ਕੇ ਖੂਹ ਦੇ ਵਿੱਚ ਲਮਕਾਇਆ ਹੈ।
ਤਹਾਂ ਕੂਪ ਤੇ ਨੀਰ ਨੀਕੋ ਨਿਕਾਰਾ।
ਔਰ ਬੜਾ ਸਾਫ ਸੁਥਰਾ ਜਲ ਭਾਈ ਆਲਮ ਸਿੰਘ ਜੀ ਨੇ ਖੂਹ ਵਿੱਚੋਂ ਕੱਢਿਆ ਹੈ।
ਗੁਰੂ ਕੋ ਦਿਓ ਆਨ ਲੀਨੋ ਤਦਾਈ।
ਔਰ ਸਤਿਗੁਰੂ ਜੀ ਨੂੰ ਬਾਟੇ 'ਚ ਪਾ ਕੇ ਜਲ ਦਿੱਤਾ ਹੈ, ਮਹਾਰਾਜ ਜਲ ਛਕਿਆ ਹੈ।
ਚੁਲੇ ਕੀਨ ਨੇਤਰੰ ਪਖਾਰੇ ਬਨਾਈ।
ਗੜਵਾ ਦਾ ਨਾਲ ਜਲ ਦੇ ਨਾਲ ਚੁਲੇ ਕੀਤੇ ਹਨ, ਕੁਰਲਾ ਕੀਤਾ ਹੈ, ਨੇਤਰਾਂ 'ਚ ਛੱਟੇ ਮਾਰੇ ਨੇ, ਮੂੰਹ ਧੋਇਆ ਹੈ।
ਕਛੂ ਪਾਨ ਕੀਨੰ ਮਲੰ ਹੀਨ ਪਾਨੀ।
ਸਾਫ ਨਿਰਮਲ ਜਲ ਸੀ ਖੂਹ ਦਾ। ਕਲਗੀਧਰ ਪਾਤਸ਼ਾਹ ਨੇ ਕੁਝ ਛਕਿਆ ਹੈ ਤੇ ਪੰਜ ਇਸ਼ਨਾਨੇ ਸੋਧੇ ਹਨ।
ਹੁਤੇ ਸਿੰਘ ਸੰਗੀ ਜਿਨੇ ਛਾਹ ਠਾਨੀ।
ਜਿਹੜੇ ਨਾਲ ਚਾ ਸਿੰਘ ਸਨ ਪੈਂਤੀ ਔਰ ਦੋ ਸਾਹਿਬਜ਼ਾਦੇ, ਉਹਨਾਂ ਨੂੰ ਵੀ ਜਲ ਦੀ ਜਿੰਨੀ ਕੁ ਲੋੜ ਸੀ ਉਹਨਾਂ ਨੇ ਵੀ ਜਲ ਛਕਿਆ ਹੈ।
ਮੁਖੰ ਧੋਏ ਲੀਨਾ ਚਹਿਓ ਪਾਨ ਕੀਨਾ।
ਕਿਸੇ ਨੇ ਮੂੰਹ ਧੋਇਆ ਹੈ, ਅੱਖਾਂ 'ਚ ਛੱਟੇ ਮਾਰੇ ਨੇ, ਸਾਰੀ ਰਾਤ ਜੋ ਜੰਗ ਲੜਦੇ ਆਏ ਨੇ, ਬੇਆਰਾਮੀ 'ਚ ਪਾਣੀ ਪੀਣ ਦਾ ਵੀ ਮੌਕਾ ਨਹੀਂ ਮਿਲਿਆ। ਜਿਉਂ ਅਨੰਦਪੁਰ ਸਾਹਿਬ ਤੋਂ ਤੁਰੇ ਨੇ, ਘੁੱਟ ਪਾਣੀ ਨਹੀਂ ਪੀਤਾ। ਬੂਰ ਮਾਜਰੇ ਆ ਕੇ ਕਲਗੀਧਰ ਪਾਤਸ਼ਾਹ ਸਿੰਘਾਂ ਸਮੇਤ ਜਲ ਵੀ ਛਕ ਰਹੇ ਨੇ, ਸਾਹਿਬਜ਼ਾਦੇ ਵੀ ਜਲ ਛਕ ਰਹੇ ਨੇ।
ਚਲੇ ਫੇਰ ਆਗੇ ਜਹਾਂ ਪੰਥ ਚੀਨਾ।
ਤੇ ਬੂਰ ਮਾਜਰੇ ਤੋਂ ਜਲ ਛਕ ਕੇ ਪੰਜ ਇਸ਼ਨਾਨੇ ਕਰਕੇ ਤੇ ਫੇਰ ਸਵਾਰ ਹੋ ਕੇ ਅੱਗੇ ਨੂੰ ਚਾਲੇ ਪਾ ਦਿੱਤੇ ਨੇ।
ਲਲਿਤ ਪਦ ਛੰਦ ਦਿੱਲੀ ਤੇ ਇਕ ਮਾਨਵ ਆਇਓ।
ਸਾਧ ਸੰਗਤ ਜੀ, ਇੰਨੇ ਨੂੰ ਦਿੱਲੀ ਤੋਂ ਇੱਕ ਬੰਦਾ ਆ ਰਿਹਾ ਮਿਲਿਆ ਹੈ ਰਸਤੇ ਵਿੱਚ।
ਜਾਤ ਤੁਰਕ ਕੇ ਡੇਰੇ।
ਉਹ ਤੁਰਕਾਂ ਦਾ ਬੰਦਾ ਹੈ ਤੇ ਤੁਰਕਾਂ ਦੇ ਡੇਰੇ ਹੀ ਜਾ ਰਿਹਾ ਹੈ। ਭਾਵ ਜਿਹੜੀ ਤੁਰਕਾਂ ਦੀ ਫੌਜ ਅਨੰਦਪੁਰ ਨੂੰ ਘੇਰਾ ਪਾ ਕੇ ਬੈਠੀ ਹੈ, ਉਹਦੇ ਵੱਲ ਉਹ ਜਾ ਰਿਹਾ। ਉਹਨੂੰ ਨਹੀਂ ਪਤਾ ਕਿ ਘੇਰਾ ਰਾਤ ਦਾ ਟੁੱਟ ਗਿਆ ਹੈ। ਉਹ ਤਾਂ ਤੁਰਕਾਂ ਨੂੰ ਕੋਈ ਖਬਰ ਦੇਣ ਵਾਸਤੇ ਜਾ ਰਿਹਾ ਹੈ।
ਸ਼੍ਰੀ ਗੁਰ ਸੰਗ ਮਿਲਿਓ ਕਰ ਬੰਦਨ।
ਰਸਤੇ 'ਚ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਘੋੜੇ ਤੇ ਚੜ੍ਹੇ ਮਿਲ ਗਏ ਨੇ ਤੇ ਉਹਨੇ ਪਛਾਣ ਲਿਆ
ਬੂਝਿਓ ਸਿੰਘਨ ਹੇਰੇ।
ਤੇ ਸਿੰਘਾਂ ਨੇ ਉਹਨੂੰ ਪੁੱਛਿਆ ਹੈ,
ਕਿਤ ਤੇ ਆਇਓ ਜਾਏ ਕਹਾਂ ਕੋ।
ਬਾਈ ਤੂੰ ਕੌਣ ਹੈ, ਕਿੱਥੋਂ ਆਇਆ ਤੇ ਕਿੱਧਰ ਚੱਲਿਆ ਹੈ?
ਉਤਲਾਵਤ ਚਲ ਰਾਹੂ।
ਤੇ ਬੜੀ ਛੇਤੀ ਨਾਲ ਤੁਰਿਆ ਜਾਂਦਾ, ਤੇਰੇ ਪੈਰ ਦੱਸਦੇ ਨੇ ਤੈਨੂੰ ਕੋਈ ਕਾਹਲ ਹੈ, ਤੇਰੀ ਤੋਰ ਦੱਸਦੀ ਹੈ, ਤੇਰੀ ਚਾਲ ਦੱਸਦੀ ਹੈ। ਸਿੰਘ ਵੀ ਬੜੇ ਫੁਰਤੀਲੇ ਸਨ, ਬੜੇ ਸਿਆਣੇ ਸਨ। ਉਹਨਾਂ ਨੇ ਉਹ ਬੰਦੇ ਦੀ ਚਾਲ ਵੇਖ ਕੇ ਪਛਾਣ ਲਿਆ ਵੀ ਕੋਈ ਬੰਦਾ ਖਾਸ ਹੈ ਔਰ ਦਿੱਲੀ ਵੱਲੋਂ ਆ ਰਿਹਾ, ਇਹਨੂੰ ਪੁੱਛੀਏ ਕਿਉਂ ਆ ਰਿਹਾ, ਕੀ ਖਬਰ ਲੈ ਕੇ ਆ ਰਿਹਾ ਹੈ।
ਸੁਨ ਕੈ ਸਭ ਤਿਨ ਸਕਲ ਬਤਾਈ।
ਉਸ ਬੰਦੇ ਦਾ ਭਾਵੇਂ ਉਹ ਸਰਕਾਰੀ ਬੰਦਾ ਸੀ, ਪਰ ਗੁਰੂ ਸਾਹਿਬ ਜੀ ਦੇ ਅੰਤਰ ਆਤਮੇ ਜਿਹੜਾ ਬਲ ਸੀ ਨਾ, ਉਹਦਾ ਪ੍ਰਭਾਵ ਪੈ ਗਿਆ। ਸਤਿਗੁਰੂ ਜੀ ਦੀ ਕਲਾ ਵਰਤ ਗਈ, ਉਹਨੇ ਸਾਰੀ ਗੱਲ ਖੋਲ ਕੇ ਦੱਸ ਦਿੱਤੀ।
ਜਾਉ ਤੁਰਕ ਦਲ ਮਾਹੂ।
ਕਹਿਣ ਲੱਗਾ, ਮੈਂ ਸਰਕਾਰੀ ਬੰਦਾ ਹਾਂ ਤੇ ਤੁਰਕਾਂ ਦੀ ਫੌਜ ਵਿੱਚ ਜਾ ਰਿਹਾ ਹਾਂ ਗੁਰੂ ਜੀ,
ਖਵਾਜ ਮਰਦ ਨੇ ਚਮੂ ਹਕਾਰੀ।
ਕਿਉਂਕਿ ਕੁਝ ਦਿਨ ਪਹਿਲਾਂ ਖਵਾਜਾ ਮਹਿਮੂਦ ਅਲੀ ਨੇ ਬਾਦਸ਼ਾਹ ਨੂੰ ਚਿੱਠੀ ਲਿਖੀ ਸੀ ਕਿ ਸਾਨੂੰ ਫੌਜਾਂ ਦੀ ਹੋਰ ਜ਼ਰੂਰਤ ਹੈ। ਜਿਹੜੀਆਂ ਫੌਜਾਂ ਅੱਗੇ ਘੇਰਾ ਪਾ ਕੇ ਬੈਠੀਆਂ ਸੀ ਅਨੰਦਪੁਰ ਸਾਹਿਬ, ਉਹਦੇ ਨਾਲੋਂ ਸਾਨੂੰ ਹੋਰ ਫੌਜਾਂ ਦਿਓ, ਕਿਉਂਕਿ ਉਹ ਫੌਜਾਂ ਘੇਰਾ ਪਾ ਪਾ ਕੇ ਥੱਕ ਗਈਆਂ ਨੇ, ਖਾਲਸੇ ਦੇ ਸਾਹਮਣੇ ਪੇਸ਼ ਨਹੀਂ ਗਈ। ਤਾਜ਼ਾ ਦਮ ਫੌਜ ਭੇਜ ਮੰਗਾਈ ਹੈ ਖਵਾਜੇ ਮਹਿਮੂਦ ਅਲੀ ਨੇ
ਗੁਰ ਗਹਿਬੇ ਕੇ ਹੇਤੂ।
ਕਲਗੀਧਰ ਪਾਤਸ਼ਾਹ ਨੂੰ ਗ੍ਰਿਫਤਾਰ ਕਰਾਉਣ ਵਾਸਤੇ।
ਸੋ ਦਸ ਲੱਖ ਆਏ ਅਸਵਾਰ ਹੈ।
ਤੇ ਉਹ ਫੌਜ ਦਸ ਲੱਖ ਤਾਜ਼ਾ ਦਮ ਫੌਜ ਦਿੱਲੀ ਤੋਂ ਆ ਰਹੀ ਹੈ।
ਆਨ ਮਿਲਹਿ ਦਿਓ ਭੇਤੂ।
ਤੇ ਮੈਂ ਖਵਾਜੇ ਮਹਿਮੂਦ ਅਲੀ ਨੂੰ ਦੱਸਣ ਚੱਲਿਆ ਵੀ ਉਹ ਫੌਜ ਮੋਰਿੰਡੇ ਪਹੁੰਚ ਚੁੱਕੀ ਹੈ, ਤੇ ਅੱਜ ਸ਼ਾਮ ਤੱਕ ਅਨੰਦਪੁਰ ਆ ਜਾਏਗੀ।
ਰਹੀ ਨਿਕਟ ਆਵਤ ਬੜ ਸੈਨਾ।
ਉਹ sirhind ਟੱਪ ਗਈ ਹੈ ਤੇ ਮੋਰਿੰਡੇ ਕੋਲ ਫੌਜ ਪਹੁੰਚੀ ਪਈ ਹੈ।
ਵਾਰ ਨ ਪਾਰ ਦਿਸੰਤਾ।
ਨਵੀਂ ਫੌਜ ਹੈ, ਤਾਜ਼ਾ ਦਮ ਫੌਜ ਹੈ। ਇੱਕ ਫੌਜ ਤਾਂ ਉਹ ਹੈ ਜਿਹੜੀ ਪਹਿਲਾਂ ਘੇਰਾ ਪਾ ਕੇ ਬੈਠੀ ਹੈ ਨੌ ਮਹੀਨਿਆਂ ਤੋਂ। ਇੱਕ ਫੌਜ ਇਹ ਹੈ ਜਿਹੜੀ ਤਾਜ਼ੀ ਆ ਗਈ ਹੈ, ਨਵੇਂ ਹਥਿਆਰ, ਨਵੇਂ ਘੋੜੇ, ਨਵੇਂ ਜਵਾਨ ਲੈ ਕੇ ਆਈ ਹੈ। ਇਹ ਫੌਜ ਇੰਨੀ ਜ਼ਿਆਦਾ ਹੈ, ਉਰਲਾ ਪਾਸਾ ਵੀ ਨਹੀਂ ਦਿਸਦਾ ਤੇ ਪਰਲਾ ਪਾਸਾ ਵੀ ਨਹੀਂ ਦਿਸਦਾ। ਇੰਨਾ ਦੂਰ ਦੂਰ ਤੱਕ ਦਲਾਂ ਦਾ ਦਲ ਹੀ ਨਜ਼ਰ ਆਉਂਦਾ ਹੈ। ਲੱਖਾਂ ਘੋੜੇ, ਹਾਥੀ ਤੇ ਬੜਾ ਜੰਗੀ ਸਾਜੋ ਸਮਾਨ ਲੈ ਕੇ ਕਿ ਦਹ ਲੱਖ ਬਰਾਇਤ ਬਰੋ ਬੇਖਬਰ। ਦਸਵੇਂ ਪਾਤਸ਼ਾਹ ਨੇ ਜਫਰਨਾਮੇ 'ਚ ਲਿਖਿਆ ਕਿ ਦਹ ਲੱਖ ਦਸ ਲੱਖ ਕਿ ਦਹ ਲੱਖ ਬਰਾਇਤ, ਬਹੁਤ ਵੱਡੀ ਫੌਜ ਆ ਗਈ ਬਿਨਾਂ ਖਬਰ ਦਿੱਤਿਆਂ, ਬਿਨਾਂ ਸਾਨੂੰ ਸੂਚਿਤ ਕੀਤਿਆਂ, ਬਿਨਾਂ ਚੈਲੰਜ ਕੀਤਿਆਂ ਚੋਰੀ ਫੌਜਾਂ ਭੇਜਤੀਆਂ। ਸੋ ਸੱਚੇ ਪਾਤਸ਼ਾਹ ਜੀ ਆਪ ਜੀ ਨਾਲ ਯੁੱਧ ਕਰਨ ਵਾਸਤੇ ਤਾਜ਼ੀ ਦਮ ਫੌਜ ਜਿਹੜੀ ਹੈ ਦਿੱਲੀ ਤੋਂ, ਉਹ ਮੋਰਿੰਡੇ ਪਹੁੰਚ ਚੁੱਕੀ ਹੈ।
ਅਨੇਕ ਨਿਸ਼ਾਨ ਅਨੇਕ ਨਗਾਰੇ।
ਹਜ਼ਾਰਾਂ ਹੀ ਤਾਂ ਨਿਸ਼ਾਨ ਝੂਲਦੇ ਹਨ, ਝੰਡੇ ਝੂਲਦੇ ਹਨ, ਹਜ਼ਾਰਾਂ ਹੀ ਨਗਾਰੇ ਵੱਜਦੇ ਹਨ, ਲੱਖ ਨਗਾਰੇ ਵੱਜਣ ਆਹਮੋ ਸਾਹਮਣੇ। ਇਹੋ ਜਿਹੀਆਂ ਫੌਜਾਂ ਆਈਆਂ ਨੇ ਚੜ੍ਹ ਕੇ ਦਿੱਲੀ ਤੋਂ,
ਜਿਉ ਸਮੁੰਦਰ ਉਮੜੰਤਾ।
ਜਿਵੇਂ ਸਮੁੰਦਰ ਉਮੜਿਆ ਹੋਵੇ, ਜਿਵੇਂ ਸਮੁੰਦਰ 'ਚ ਸੁਨਾਮੀ ਆਈ ਹੋਵੇ, ਛੱਲ ਆਈ ਹੋਵੇ ਤੇ ਉਹ ਸ਼ਹਿਰਾਂ ਨੂੰ, ਪਿੰਡਾਂ ਨੂੰ, ਮੁਲਕਾਂ ਨੂੰ ਉਜਾੜ ਦਿੰਦੀ ਹੈ। ਏਦਾਂ ਇਹ ਫੌਜ ਦਾ ਬੜਾ ਵੱਡਾ ਦਲ ਚੜ੍ਹ ਕੇ ਆਇਆ ਔਰੰਗਜ਼ੇਬ ਦਾ।
ਤਨਕ ਭਨਕ ਸੁਨ ਕਰ ਸ੍ਰੀ ਸਤਿਗੁਰ।
ਸਤਿਗੁਰੂ ਜੀ ਨੇ ਤਣਕ ਭਨਕ ਸੁਣ ਲਈ, ਸਮਝ ਗਏ ਵੀ ਫੌਜ ਜਿਹੜੀ ਪਿੱਛੇ ਆ ਰਹੀ ਸੀ ਉਹਦਾ ਪਿੱਛੇ ਆ ਹੀ ਰਹੀ ਸੀ, ਹੁਣ ਜਿੱਧਰ ਅਸੀਂ ਜਾ ਰਹੇ ਹਾਂ ਅੱਗੇ ਫੇਰ ਫੌਜ ਆ ਰਹੀ ਹੈ। ਮਹਾਰਾਜ ਦੱਖਣ ਵੱਲ ਮੂੰਹ ਕੀਤਾ ਸੀ, sirhind ਵਾਲੇ ਪਾਸੇ ਜਾਣਾ ਸੀ, ਪਰ ਜਦੋਂ ਪਤਾ ਲੱਗਾ ਵੀ ਉਧਰੋਂ ਫੌਜ ਬਹੁਤ ਵੱਡੀ ਆ ਗਈ ਹੈ,
ਚਹੁ ਦਿਸ ਦ੍ਰਿਸ਼ਟ ਚਲਾਈ।
ਮਹਾਰਾਜ ਨੇ ਹੁਣ ਚਾਰੇ ਪਾਸੇ ਨਜ਼ਰ ਫੇਰੀ ਹੈ। ਇਲਾਕੇ ਦਾ ਭੇਤ ਰੱਖਦੇ ਸਨ। ਚਮਕੌਰ ਪਿੰਡ ਇੱਕ ਵਾਰੀ ਪਹਿਲਾਂ ਵੀ ਆਏ ਸਨ, ਚਮਕੌਰ ਸਾਹਿਬ ਦੋ ਵਾਰੀ ਆਏ ਦਸਵੇਂ ਪਾਤਸ਼ਾਹ। ਜਦੋਂ ਕੁਰਸ਼ੇਤਰ ਗਏ ਨੇ ਸੂਰਜ ਗ੍ਰਹਿਣ ਦੇ ਮੇਲੇ ਤੇ ਮਾਤਾ ਗੁਜਰੀ ਜੀ ਨੂੰ ਨਾਲ ਲੈ ਕੇ, ਉਦੋਂ ਵੀ ਇੱਥੇ ਸਤਿਗੁਰੂ ਚਮਕੌਰ ਠਹਿਰੇ ਸਨ ਤੇ ਛੋਟੀ ਜਿਹੀ ਲੜਾਈ ਉਦੋਂ ਵੀ ਇੱਥੇ ਹੋਈ ਸੀ। ਇਹ ਵੀ ਇਤਿਹਾਸ ਹੈ ਵੀ ਉਦੋਂ ਇੱਕ ਲੜਾਈ ਇੱਥੇ ਚਮਕੌਰ 'ਚ ਪਹਿਲਾਂ ਹੋਈ ਸੀ, ਮਹਾਰਾਜ ਨੇ ਤੁਰਕਾਂ ਨੂੰ ਮਾਰ ਕੇ ਭਜਾਇਆ ਸੀ ਇੱਥੋਂ।
ਤੇ ਅੱਜ ਉਸੇ ਚਮਕੌਰ ਵੱਲ ਨਜ਼ਰ ਪੈ ਗਈ ਹੈ।
ਪੀਛੇ ਲੱਖੋਂ ਲਸ਼ਕਰ ਆਵਤ।
ਮਹਾਰਾਜ ਕਹਿੰਦੇ ਸਾਡੇ ਪਿੱਛੇ ਵੀ ਲੱਖਾਂ ਫੌਜਾਂ ਆ ਰਹੀਆਂ ਨੇ,
ਕਰ ਘਮਸਾਨ ਲੜਾਈ।
ਜਿਨ੍ਹਾਂ ਨਾਲ ਸਾਰੀ ਰਾਤ ਲੜ ਕੇ ਆਏ ਆ, ਉਹ ਵੀ ਸਾਡਾ ਪਿੱਛਾ ਕਰ ਰਹੇ ਨੇ।
ਆਗੇ ਦਸ ਲੱਖ ਕੀ ਸੁਧ ਸੁਨ ਕੈ,
ਅੱਗੇ ਦਸ ਲੱਖ ਫੌਜ ਤਾਜ਼ਾ ਦਮ ਹੋਰ ਆ ਗਈ ਹੈ।
ਚਿਤ ਮਹਿ ਕੀਨ ਵਿਚਾਰਾ।
ਹੁਣ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਅੰਦਰਲਾ ਵੀਰ ਜਾਗਿਆ। ਹੁਣ ਮਹਾਰਾਜ ਕਲਗੀਧਰ ਪਾਤਸ਼ਾਹ ਆਪਣੇ ਮਨ 'ਚ ਵਿਚਾਰ ਕਰਦੇ ਹਨ।
ਹਿਤ ਲਰਬੇ ਕੇ ਸਭ ਚਲ ਆਏ।
ਮਹਾਰਾਜ ਸੋਚਦੇ ਐ ਵੀ ਇਹ ਜਿੰਨੇ ਵੀ ਆਏ ਨੇ ਸਾਡੇ ਨਾਲ ਲੜਨ ਦਾ ਚਾਅ ਲੈ ਕੇ ਆਏ, ਇੱਛਾ ਲੈ ਕੇ ਆਏ ਨੇ ਵੀ ਦਸਵੇਂ ਪਾਤਸ਼ਾਹ ਨਾਲ ਯੁੱਧ ਕਰਨਾ ਹੈ।
ਜੇ ਨਾ ਲਰਹਿ ਇਸ ਬਾਰਾ,
ਤੇ ਮਹਾਰਾਜ ਕਹਿੰਦੇ ਜੇ ਇਹਨਾਂ ਨਾਲ ਨਾ ਲੜੇ, ਇਹਨਾਂ ਦਾ ਮੁਕਾਬਲਾ ਨਾ ਕੀਤਾ, ਇਹਨਾਂ ਨੂੰ ਦੋ ਦੋ ਹੱਥ ਨਾ ਵਿਖਾਏ ਕਰਕੇ,
ਕਹਾਂ ਕਹੈਂਗੇ ਸ਼ਤਰ ਸਮੂਹ।
ਤੇ ਫਿਰ ਵੈਰੀ ਕੀ ਕਹਿਣਗੇ? ਕਹਿਣਗੇ ਅਸੀਂ ਤੇ ਬੜੇ ਬੜਾ ਸੁਣਿਆ ਸੀ ਵੀ ਗੁਰੂ ਬੜਾ ਯੋਧਾ, ਤੇ ਸਾਨੂੰ ਵੇਖ ਕੇ ਟਾਲਾ ਕਰ ਗਿਆ, ਮੈਦਾਨ ਚੋਂ ਭੱਜ ਗਿਆ। ਕਹਿੰਦੇ ਸ਼ਤਰੂ ਇਹ ਤਾਂ ਕਹਿ ਨਾ ਸਕੇ, ਦੁਸ਼ਮਣ ਦੇ ਮੂੰਹ ਤੋਂ ਇਹ ਗੱਲ ਨਿਕਲ ਨਾ ਸਕੇ, ਦੁਸ਼ਮਣ ਨੂੰ ਇੱਕ ਵਾਰੀ ਮਰਦਾਂ ਵਾਲੇ ਹੱਥ ਵਿਖਾ ਦਈਏ।
ਗੁਰੂ ਲਰਿਓ ਨਹਿ ਪਾਇਓ।
ਕਹਿੰਦੇ ਕਹਿਣਗੇ ਵੀ ਗੁਰੂ ਸਾਨੂੰ ਲੱਭਾ ਹੀ ਨਹੀਂ, ਗੁਰੂ ਸਾਨੂੰ ਵੇਖ ਕੇ ਹੀ ਭੱਜ ਗਿਆ, ਗੁਰੂ ਸਾਨੂੰ ਵੇਖ ਕੇ ਦੌੜ ਗਿਆ। ਤੇ ਫੇਰ ਕਹਿੰਦੇ ਮਰਦ ਨੂੰ ਤਾਨਾ ਤੇ ਲੱਕੜੀ ਨੂੰ ਫਾਨਾ, ਇਹ ਬਰਦਾਸ਼ਤ ਨਹੀਂ ਹੁੰਦਾ। ਸੂਰਮਿਆਂ ਕੋਲੋਂ ਤਾਂ ਬਿਲਕੁਲ ਬਰਦਾਸ਼ਤ ਨਹੀਂ ਹੁੰਦਾ। ਮਹਾਰਾਜ ਕਹਿੰਦੇ ਵੀ ਅਸੀਂ ਵੈਰੀ ਦਾ ਚਾਅ ਲਾਹ ਦੇਣਾ ਹੁਣ। ਹਾਂਜੀ,
ਕੋ ਗੱਡ ਕੇ ਲਰ ਜੰਗ ਮਚਾਵਹਿ।
ਮਹਾਰਾਜ ਕਹਿੰਦੇ ਕੋਈ ਕਿਲ੍ਹਾ ਵੇਖੀਏ, ਮਨ 'ਚ ਸੋਚ ਰਹੇ ਨੇ, ਮਨ 'ਚ ਵਿਚਾਰ ਕਰ ਰਹੇ ਨੇ ਵੀ ਕੋਈ ਕਿਲ੍ਹਾ ਵੇਖੀਏ ਨੇੜੇ ਤੇੜੇ, ਕੋਈ ਗੜ੍ਹੀ ਵੇਖੀਏ, ਉਹਦੇ ਵਿੱਚ ਵੜ ਕੇ ਜੰਗ ਮਚਾ ਦਈਏ।
ਇਮ ਸ਼੍ਰੀ ਪ੍ਰਭ ਕੋ ਪਾਇਓ।
ਏਦਾਂ ਮੇਰੇ ਸਤਿਗੁਰੂ ਕਲਗੀਆਂ ਵਾਲੇ ਨੂੰ ਚੰਗਾ ਲੱਗਾ ਹੈ।
ਗ੍ਰਾਮ ਨਾਮ ਚਮਕੌਰ ਜਿਸੀ ਕੋ,
ਜਿਸ ਪਿੰਡ ਦਾ ਨਾਮ ਚਮਕੌਰ ਹੈ, ਜਿਹੜਾ ਉੱਚੀ ਥਾਂ ਤੇ ਵਸਿਆ ਹੋਇਆ ਹੈ।
ਥਲ ਉੱਚੇ ਪਰ ਹੇਰਾ।
ਇਸ ਇਲਾਕੇ ਵਿੱਚ ਸਾਰੇ ਪਿੰਡਾਂ ਨਾਲੋਂ ਉੱਚਾ ਪਿੰਡ ਕੋਈ ਹੈ, ਕੋਈ ਉੱਚੀ ਥਾਂ ਹੈ, ਤਾਂ ਉਹ ਚਮਕੌਰ ਦੀ ਗੜ੍ਹੀ ਹੈ।
ਇਸ ਮਹਿ ਬਰ ਕਮਸਾਨ ਮਚਾਵਹਿ।
ਮਹਾਰਾਜ ਕਹਿੰਦੇ ਚੱਲੀਏ ਚਮਕੌਰ, ਚਮਕੌਰ ਦੀ ਗੜ੍ਹੀ ਦੇ ਵਿੱਚ ਵੜ ਕੇ ਯੁੱਧ ਕਰੀਏ,
ਲਸ਼ਕਰ ਹਤੈ ਕਨੇਰਾ।
ਔਰ ਵੈਰੀ ਦੀਆਂ ਫੌਜਾਂ ਮਾਰ ਕੇ ਤਬਾਹ ਕਰ ਦਈਏ।
ਹਾਥ ਦਿਖਾਵਹਿ ਦੇਖਹਿ ਇਨਕੇ,
ਮਹਾਰਾਜ ਕਹਿੰਦੇ ਆਪਣੇ ਹੱਥ ਵਿਖਾਈਏ ਇਹਨਾਂ ਨੂੰ, ਤੇ ਇਹਨਾਂ ਦੇ ਵੀ ਦੇਖੀਏ ਵੀ ਇਹ ਕਿੱਡੇ ਕੁ ਮਹਾਂਬਲੀ ਨੇ, ਕਿੱਡੇ ਕੁ ਸੂਰਮੇ ਨੇ, ਕਿੱਡੇ ਕੁ ਬਹਾਦਰ ਨੇ।
ਇਮ ਨਿਸ਼ਚੈ
ਏਦਾਂ ਮੇਰੇ ਕਲਗੀਧਰ ਪਾਤਸ਼ਾਹ ਨੇ ਨਿਸ਼ਚਾ ਕਰ ਲਿਆ ਵੀ ਚਮਕੌਰ ਦੀ ਗੜ੍ਹੀ 'ਚ ਵੜ ਕੇ ਜੂਝਾਂਗੇ।
ਛੋਰ ਚਲਹਿ ਇਹ ਬਾਤ ਨਾ ਆਛੀ।
ਤੇ ਮਨ 'ਚ ਸੋਚਦੇ ਨੇ ਜੇ ਛੱਡ ਕੇ ਜਾਈਏ ਨਾ ਜੰਗ, ਲੜਾਈ ਨੂੰ ਟਾਲੀਏ, ਤਾਂ ਇਹ ਗੱਲ ਚੰਗੀ ਨਹੀਂ ਹੈ ਸਾਡੇ ਵਾਸਤੇ,
ਪਿਖ ਹੈ ਮਲੇਸ਼ ਲੜਾਈ।
ਕਿਉਂਕਿ ਦੁਸ਼ਮਣ ਸਾਡਾ ਜੰਗ ਵੇਖਣ ਦੇ ਆਇਆ, ਦਿੱਲੀ ਤੋਂ ਆਇਆ ਚੜ੍ਹ ਕੇ ਦਸ ਲੱਖ, ਬੜੇ ਬੜੇ ਨਾਹਰ ਖਾਂ ਵਰਗੇ, ਭੂਰੇ ਖਾਂ ਵਰਗੇ, ਨੂਰੇ ਖਾਂ ਵਰਗੇ, ਗਨੀ ਖਾਂ ਵਰਗੇ, ਗੈਰਤ ਖਾਂ ਵਰਗੇ, ਬੜੇ ਬੜੇ ਜਵਾਨ ਆਏ ਨੇ ਚੜ੍ਹ ਕੇ ਦਿੱਲੀ ਤੋਂ।
ਹਿੰਦ ਪਹਾਰੀ ਧਰਮ ਬਨਾਸ਼ਿਓ।
ਮਹਾਰਾਜ ਕਹਿੰਦੇ ਪਹਾੜੀ ਹਿੰਦੂਆਂ ਨੇ ਆਪਣਾ ਧਰਮ ਹੀ ਛੱਡ ਦਿੱਤਾ। ਹਿੰਦੂ ਅੰਨਾ ਤੁਰਕੂ ਕਾਣਾ, ਇੱਥੇ ਆ ਕੇ ਬਚਨ ਪੂਰਾ ਹੋਇਆ। ਕਿਉਂ? ਜਦੋਂ ਆਪਣਾ ਧਰਮ ਹੀ ਛੱਡਤਾ, ਸਹੁੰ ਖਾਧੀ ਗੀਤਾ ਦੀ, ਗਊ ਦੀ, ਕਿ ਅਸੀਂ ਗੁਰੂ ਜੀ ਤੁਹਾਡਾ ਰਾਹ ਨਹੀਂ ਰੋਕਾਂਗੇ। ਤੇ ਮੁਸਲਮਾਨਾਂ ਨੇ ਕੁਰਾਨ ਦੀ, ਮੁਹੰਮਦ ਸਾਹਿਬ ਦੀ ਕਸਮ ਪਾਈ ਕਿ ਤੁਹਾਡਾ ਰਾਹ ਨਹੀਂ ਰੋਕਾਂਗੇ। ਹਿੰਦੂਆਂ ਨੇ ਵੀ ਆਪਣਾ ਧਰਮ ਛੱਡ ਦਿੱਤਾ, ਤੁਰਕਾਂ ਨੇ ਵੀ ਆਪਣਾ ਧਰਮ ਛੱਡ ਦਿੱਤਾ,
ਤੁਰਕ ਸੋ ਬੇਈਮਾਨਾ।
ਤੇ ਤੁਰਕ ਵੀ ਬੇਈਮਾਨ ਹੋ ਗਏ, ਈਮਾਨ ਤੋਂ ਖਾਰਜ ਹੋ ਗਏ।
ਇਨ ਕਰਮਨ ਤੇ ਤੇਜ ਘਟੈ ਰਿਪ।
ਮਹਾਰਾਜ ਕਹਿੰਦੇ ਇਹਨਾਂ ਕਰਮਾਂ ਕਰਕੇ ਇਹਨਾਂ ਦਾ ਤਪ ਤੇਜ ਘਟਣਾ, ਕਿਉਂਕਿ ਪਾਪ ਹੀ ਬੰਦੇ ਨੂੰ ਡੋਬਦਾ ਨਾ। ਇਹ ਜਿੰਨਾ ਪਾਪ ਕਰਨਗੇ ਤਾਂ ਹੀ ਰਾਜ ਖਤਮ ਹੋਏਗਾ। ਝੂਠੇ ਕਰਕੇ ਮਾਰਨੇ ਨੇ। ਗੁਰੂ ਨਾਨਕ ਦੇਵ ਜੀ ਸੱਤ ਪੁਸ਼ਤਾਂ ਦਾ ਰਾਜ ਦਿੱਤਾ ਬਾਬਰ ਨੂੰ, ਨਾਲੇ ਬਚਨ ਵੀ ਕਰਤਾ, ਕਹਿੰਦੇ ਓਨਾ ਚਿਰ ਰਾਜ ਰਹੇਗਾ ਜਿੰਨਾ ਚਿਰ ਗੁਰੂ ਘਰ ਦਾ ਸਨਮਾਨ ਰੱਖੋਗੇ। ਜਦੋਂ ਸਾਡੇ ਸਿੱਖਾਂ ਨਾਲ ਵੈਰ ਕਰੋਗੇ ਤੇ ਅਸੀਂ ਰਾਜ ਖੋਹ ਕੇ ਆਪਣੇ ਸਿੱਖਾਂ ਨੂੰ ਦੇ ਦਿਆਂਗੇ। ਤੇ ਇਹਨਾਂ ਦਾ ਹੁਣ ਤਪ ਤੇਜ ਘਟਣਾ ਕਿਵੇਂ ਹੈ? ਜੇ ਧਰਮ ਛੱਡਣਗੇ ਤਾਂ ਹੀ ਘਟੇਗਾ। ਮਹਾਰਾਜ ਕਹਿੰਦੇ ਇਹਨਾਂ ਕਰਮਾਂ ਤੇ ਵੈਰੀਆਂ ਦਾ ਪ੍ਰਤਾਪ ਘਟਣਾ ਹੈ।
ਡਾਰ ਸਮੂਲ ਪ੍ਰਹਾਨਾ।
ਮਹਾਰਾਜ ਕਹਿੰਦੇ ਇਹਨਾਂ ਨੂੰ ਅਸੀਂ ਜੜ੍ਹਾਂ ਸਮੇਤ ਪੱਟ ਕੇ ਖਾਰੇ ਸਮੁੰਦਰ ਸੁੱਟ ਦੇਣਾ। ਇਹਨਾਂ ਦੀਆਂ ਨਾ ਜੜ੍ਹਾਂ ਰਹਿਣੀਆਂ ਨੇ, ਨਾ ਡਾਲ ਰਹਿਣੇ ਨੇ, ਨਾ ਪੱਤੇ ਰਹਿਣੇ ਨੇ, ਨਾ ਫੁੱਲ ਰਹਿਣੇ ਨੇ, ਨਾ ਫਲ ਰਹਿਣੇ ਨੇ। ਇਹਨਾਂ ਤੁਰਕਾਂ ਦੀ ਹੁਣ ਜੜ੍ਹ ਹੀ ਪੁੱਟ ਦੇਣੀ ਹੈ।
ਇਮ ਵਿਚਾਰ ਪ੍ਰਭ ਸੋ ਮਗ ਛੋਰਾ।
ਇਸ ਤਰ੍ਹਾਂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਵਿਚਾਰ ਕਰਕੇ ਜਿਹੜਾ ਰਸਤਾ ਫੜਿਆ ਸੀ ਨਾ ਦੱਖਣ ਦਿਸ਼ਾ ਵਾਲਾ, ਉਹ ਛੱਡ ਦਿੱਤਾ
ਚਲੇ ਠੌਰ ਚਮਕੌਰੰ।
ਤੇ ਸੱਜੇ ਪਾਸੇ ਨੂੰ ਘੋੜੇ ਦੀਆਂ ਵਾਗਾਂ ਮੋੜ ਲਈਆਂ, ਚਮਕੌਰ ਵਾਲੇ ਪਾਸੇ ਮੂੰਹ ਕਰ ਲਿਆ।
ਊਚੇ ਥਲ ਪਰ ਗ੍ਰਾਮ ਭਿਖਿਓ ਸ਼ੁਭ।
ਇਹ ਇਲਾਕੇ ਵਿੱਚ ਸਾਰਿਆਂ ਤੋਂ ਉੱਚੀ ਟਿੱਬੀ ਤੇ ਕੋਈ ਜਗ੍ਹਾ ਹੈ ਤਾਂ ਉਹ ਚਮਕੌਰ ਹੀ ਹੈ।
ਨਹਿ ਸਮੀਪ ਕੋ ਔਰੰ।
ਏਦਾਂ ਦੀ ਥਾਂ ਹੋਰ ਨੇੜੇ ਚਾਲੀ ਪੰਜਾਹ ਮੀਲਾਂ 'ਚ ਨਜ਼ਰ ਨਹੀਂ ਕੋਈ ਆਈ।
ਕਰਨ ਕਰਾਵਨ ਸਭ ਬਿਦ ਸਮਰਥ।
ਸਭ ਕੁਝ ਕਰਨ ਵਾਲੇ, ਕਰਨ ਕਾਰਨ ਸਮਰੱਥ ਅੰਤਰਜਾਮੀ ਸੱਚੇ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ।
ਕਰਨ ਹੁਤੋ ਜਿਮ ਕਾਜੰ।
ਤੇ ਜਿਹੜਾ ਕੰਮ ਕਰਨਾ ਸੀ ਨਾ, ਜਿਹੜਾ ਕਾਰਜ ਕਰਨਾ ਸੀ ਉਹੀ ਕਰਨਾ ਸੀ। ਉਹਨਾਂ ਦੀ ਗੱਲ ਨੂੰ ਉਹੀ ਜਾਣਦੇ ਨੇ। ਪ੍ਰਭ ਕੀ ਗਤ ਨ ਕੋ ਜਾਣੈ, ਜੋਗੀ ਜਤੀ ਸਤ ਸਿੱਧ ਵੱਡੇ ਵੱਡੇ ਅਰਬੋਂ ਲੋਕ ਸਿਆਣੇ, ਕੋਈ ਨਹੀਂ ਮਹਾਰਾਜ ਦੀ ਗੱਲ ਨੂੰ ਜਾਣ ਸਕਦਾ।
ਕਥਾ ਬਨਾਓ ਬਨਾਵਤ ਜਹ ਕਹੈ।
ਆ ਜਿੱਥੇ ਜੋ ਬਣਾਉਣਾ ਹੁੰਦਾ ਆਪ ਪਹਿਲਾਂ ਹੀ ਵਿਧੀ ਬਣਾਈ ਹੁੰਦੀ ਹੈ, ਪਹਿਲਾਂ ਹੀ ਸਤਿਗੁਰਾਂ ਨੇ ਰਚਨਾ ਰਚੀ ਹੁੰਦੀ ਹੈ, ਉਹਤੇ ਪਤਾ ਨਹੀਂ ਲੱਗਦਾ ਮਨੁੱਖਾਂ ਨੂੰ। ਮਹਾਰਾਜ ਨੇ ਚਮਕੌਰ ਨੂੰ ਹੀ ਚੁਣਨਾ ਸੀਗਾ। ਅੱਲਾ ਯਾਰ ਖਾਨ ਨੇ ਵੀ ਲਿਖਿਆ ਨਾ, ਜੇ ਥਾਂ ਪੇ ਆਣਾ ਥਾ ਇਹ ਠਿਕਾਣਾ ਇਹ ਵਹੀ ਹੈ, ਇਹੀ ਟਿਕਾਣਾ ਸੀਗਾ। ਹਾਂਜੀ,
ਗਮਨੇ ਸੰਗ ਸਮਾਜੰ।
ਕਹਿੰਦੇ ਬਹੁਤ ਸਾਰਾ ਸਿੰਘਾਂ ਦਾ, ਸ਼ਸਤਰਧਾਰੀਆਂ ਦਾ ਦਲ ਲੈ ਕੇ ਪੈਂਤੀ ਸਿੰਘਾਂ ਦਾ ਉਧਰ ਨੂੰ ਚਾਲੇ ਪਾ ਦਿੱਤੇ।
ਪਹੁੰਚੇ ਗ੍ਰਾਮ ਦਛਨੀ ਦਿਸ਼ ਮਹਿ।
ਜਾ ਕੇ ਚਮਕੌਰ ਦੇ ਦੱਖਣ ਵਾਲੇ ਪਾਸੇ
ਤਹਾਂ ਬਾਗ ਸ਼ੁਭ ਹੇਰਾ।
ਇੱਕ ਬੜਾ ਸੋਹਣਾ ਬਾਗ ਵੇਖਿਆ ਹੈ। ਅੱਜ ਕੱਲ੍ਹ ਉਸ ਜਗ੍ਹਾ ਤੇ ਗੁਰਦੁਆਰਾ ਬਣਿਆ ਹੋਇਆ, ਜਿੱਥੇ ਜਾ ਕੇ ਪਹਿਲਾਂ ਗੁਰੂ ਸਾਹਿਬ ਜੀ ਨੇ ਪੜਾਅ ਕੀਤਾ। ਉਸ ਜਗ੍ਹਾ ਤੇ ਅੱਜ ਕੱਲ੍ਹ ਗੁਰਦੁਆਰਾ ਦਮਦਮਾ ਸਾਹਿਬ ਹੈ। ਚਮਕੌਰ ਸਾਹਿਬ ਦੇ ਵਿੱਚ ਵੀ ਇੱਕ ਦਮਦਮਾ ਸਾਹਿਬ ਹੈ, ਜਿੱਥੇ ਸਤਿਗੁਰੂ ਜੀ ਨੇ ਪੜਾਅ ਕੀਤਾ। ਉਸ ਬਾਗ ਵਿੱਚ ਮਹਾਰਾਜ ਉਤਰੇ ਨੇ ਜਾ ਕੇ।
ਸਿੰਘਨ ਸਹਿਤ ਬਰੇ ਤਿਸ ਅੰਤਰ।
ਖਾਲਸੇ ਦਾ ਦਲ ਲੈ ਕੇ ਸੱਚੇ ਪਾਤਸ਼ਾਹ ਉਸ ਬਾਗ ਵਿੱਚ ਵੜੇ ਨੇ।
ਉਤਰੇ ਕੀਨਸ ਡੇਰਾ।
ਬਾਗ ਵਿੱਚ ਉਤਰੇ ਨੇ, ਘੋੜਿਆਂ ਤੋਂ ਡੇਰਾ ਕੀਤਾ ਹੈ।
ਜੋ ਖੱਚਰ ਤੀਰਨ ਸੰਗ ਲਾਦੀ।
ਜਿਹੜੀਆਂ ਖੱਚਰਾਂ ਲਿਆਂਦੀਆਂ ਸੀ ਨਾਲ ਤੀਰਾਂ ਨਾਲ ਲੱਦੀਆਂ ਹੋਈਆਂ। ਉਸ ਜ਼ਮਾਨੇ ਵਿੱਚ ਸਮਾਨ ਢੋਣ ਦਾ, ਆਵਾਜਾਈ ਦਾ ਭਾਰ ਢੋਣ ਦਾ ਸਭ ਤੋਂ ਵਧੀਆ ਵਸੀਲਾ ਖੱਚਰਾਂ ਹੁੰਦੀਆਂ ਸੀ। ਖੱਚਰ ਜਿਹੜੀ ਹੈ ਨਾ, ਜਿੰਨਾ ਉਹਦਾ ਆਪਣਾ ਭਾਰ ਹੈ ਨਾ, ਉਹਦੇ ਨਾਲੋਂ ਡੇਢਾ ਭਾਰ ਚੁੱਕ ਲੈਂਦੀ ਹੈ ਖੱਚਰ ਜਿਹੜੀ। ਉਹ ਤੀਰਾਂ ਨਾਲ ਲੱਦੀਆਂ ਹੋਈਆਂ ਸਨ, ਉੱਤੇ ਤੀਰ ਲੱਦੇ ਹੋਏ ਸਨ।
ਖਰੀ ਕਰ ਤਿਸ ਥਾਨਾ।
ਉਹ ਖੱਚਰਾਂ ਵੀ ਤੇ ਆਪਣੇ ਘੋੜੇ ਵੀ।